ਜੀ ਸਰ, ਕਿੱਥੋਂ ਆਏ ਹੋ ਜੀ?
ਅਸੀਂ ਰਾਜਸਥਾਨ ਤੋਂ ਆਏ ਹਾਂ, ਜ਼ਿਲ੍ਹਾ ਸ਼੍ਰੀ ਗੰਗਾਨਗਰ, ਤਹਿਸੀਲ ਪਦਮਪੁਰ, ਪਿੰਡ ਪੁੰਨਾ ਵਾਲੀ ਛੇਵੀਂ।
ਜੀ।
ਹਾਂਜੀ।
ਸਰ, ਇਹ ਜੋ ਰਾਸ਼ਨ ਦੇਖ ਰਹੇ ਆ, ਕਿੰਨਾ ਲੈ ਕੇ ਆਏ ਹੋ?
ਇਹ ਬਾਈ ਜੀ ਰਾਸ਼ਨ ਹੈਗਾ 4 ਕੁ ਕੁਇੰਟਲ ਕਣਕ ਹੈ।
ਜੀ।
ਤੇ ਕੁਛ ਹੈਗੀ ਹੈ ਚਾਹ ਪੱਤੀ ਹੈ ਜੀ।
ਜੀ।
ਫੀਡ ਹੈ 14-15 ਗੱਟੇ।
ਠੀਕ ਹੈ ਜੀ।
10 ਪੇਟੀਆਂ ਪਾਣੀ ਦੀਆਂ ਜੀ।
ਜੀ।
ਤੇ ਕੁਛ ਊਂ ਖੁੱਲ੍ਹਾ ਰਾਸ਼ਨ ਹੈ ਜੀ।
ਜੀ।
ਹਾਂਜੀ।
ਜੀ, ਕੀ ਕਹਿਣਾ ਚਾਹੋਗੇ ਜੋ ਹੜ੍ਹ ਪ੍ਰਭਾਵਿਤ ਲੋਕ ਹੋਏ ਆ, ਇਹਨਾਂ ਦੀ ਸੇਵਾ ਕਿਸ ਤਰ੍ਹਾਂ ਹੋ ਰਹੀ ਹੈ? ਦਾਨੀ ਸੱਜਣ ਵੀ ਮਦਦ ਕਰ ਰਹੇ ਆ।
ਬਾਈ ਜੀ, ਇਹਨਾਂ ਦੀ ਤਾਂ ਸੇਵਾ ਜ਼ਰੂਰ ਕਰਨ, ਹੁਣ ਨਹੀਂ ਲੰਮੇ ਟਾਈਮ ਤਾਈਂ ਕਰਨ। ਕਿਉਂ ਇਹਨਾਂ ਨੂੰ ਜ਼ਰੂਰਤ ਹੈ। ਸਾਰਾ ਕੁਛ ਹੀ ਰੁੜ ਗਿਆ ਵਿਚਾਰਿਆਂ ਦਾ। ਇੱਥੇ ਆਪਾਂ ਨੂੰ ਜੇ ਕੁਛ ਦਿਖਦਾ, ਸੁੱਕਾ ਦਿਖਦਾ ਥਾਂ, ਤਾਂ ਇਹ ਆਪਾਂ ਉੱਚੇ ਥਾਂ 'ਤੇ ਖੜ੍ਹੇ ਹਾਂ, ਵੰਡਣ ਵਾਸਤੇ ਖੜ੍ਹੇ ਹਾਂ, ਤਾਂ ਸੁੱਕਾ ਦਿਖਦਾ। ਬਾਕੀ ਆਸੇ ਪਾਸੇ ਵੇਹਣੇ ਆ, ਪਾਣੀ ਪਾਣੀ ਹੈ ਮੇਰਾ ਜੀ। ਬਹੁਤ ਮੰਦਾ ਹਾਲ ਹੈ, ਘਰਾਂ 'ਚ ਪਾਣੀ ਵੜਿਆ ਪਿਆ। ਬੰਨ੍ਹ ਲਾਏ ਹੈ, ਬੰਨਾਂ ਦੇ ਉੱਤੋਂ ਦੀ ਵੀ ਤਰਿਆ ਫਿਰਦਾ ਜੀ।
ਜੀ।
ਹਾਂਜੀ।
ਸਰ, ਕਈ ਇੱਥੇ ਲੋਕ ਸਰਕਾਰ ਦੇ ਨੁਮਾਇੰਦੇ ਆਉਂਦੇ ਸਰਵਾ ਕਰਨ, ਪਿੰਡ ਸੁੱਕਾ ਹੈ, ਲੇਕਿਨ ਜਿਹੜੀਆਂ ਨੇ ਫਸਲਾਂ ਡੁੱਬ ਚੁੱਕੀਆਂ, ਉਹ ਕਹਿੰਦੇ ਵੀ ਪਾਣੀ ਤਾਂ ਹੈ ਹੀ ਨਹੀਂ ਗਾ।
ਪਾਣੀ ਜੀ ਹੁਣ ਇੱਕ ਥਾਂ ਦੇਣੀ ਹੈ, ਦੂਜੇ ਪਾਸੇ ਵੇਖਣ ਨਾ ਪਾਣੀ ਹੈਗਾ। ਹੁਣ ਆਹ ਇੱਕ ਆਪਾਂ ਸੜਕ ਉੱਚੀ ਗਲੀ ਤੇ ਖੜ੍ਹੇ ਹਾਂ ਤੇ ਉਹ ਥੋੜ੍ਹਾ ਜਿਹਾ ਪਰਾਂ ਜਾ ਕੇ ਵੇਖ ਲਓ, 5 ਕਿੱਲੇ ਤੇ ਪਾਣੀ ਹੈ।
ਜੀ।
ਹਾਂਜੀ, ਸਰਕਾਰਾਂ ਨੂੰ ਦਿਖਦਾ ਨਹੀਂ ਗਾ। ਉਹਨਾਂ ਨੂੰ ਸੁੱਕਾ ਥਾਂ ਹੀ ਵੇਂਹਦਾ ਹੈ। ਉਹਨਾਂ ਨੂੰ ਤੁਸੀਂ ਅੱਗ ਲਾ ਦਿਓ, ਉਦੋਂ ਦਿਖ ਜਾਂਦਾ।
ਜੀ।
ਸਰਕਾਰ ਨੂੰ ਦਿਖ ਜਾਂਦਾ, ਪਹੁੰਚਦੀ ਹੈ ਨਾ ਸਰਕਾਰ ਤੁਹਾਡੇ ਇੱਥੇ।
ਜੀ।
ਤੇ ਆਹ ਹੁਣ ਕਿਉਂ ਨਹੀਂ ਦਿਖਦਾ ਵੀ? ਹੁਣ ਵੀ ਫੋਟੋ ਜਾਂਦੀ ਹੈ ਉਹਨਾਂ ਕੋਲੇ, ਸਾਰਾ ਕੁਝ ਜਾਂਦਾ।
ਜੀ।
ਇੱਕ ਆ ਇੱਥੇ ਖੇਤ ਨੂੰ ਆ ਪਰਾਲੀ ਨੂੰ ਅੱਗ ਲਾਉਂਗੇ, ਉਦੋਂ ਹੀ ਆਜੂ ਪਰਚਾ ਪਾਉਣ ਤੁਹਾਡੇ ਤੇ।
ਬਿਲਕੁਲ।
ਹਾਂਜੀ।
ਜੀ।
ਤੇ ਆਹ ਹੁਣ ਤੁਹਾਡੇ ਉਹਨਾਂ ਨੂੰ ਦਿਖਦਾ ਨਹੀਂ, ਹੁਣ ਰਾਸ਼ਨ ਪਹੁੰਚਾਉਣ, ਸਾਰਾ ਕੁਝ ਕਰੇ ਸਰਕਾਰ, ਪਰ ਸਰਕਾਰ ਨਹੀਂ ਕਰਦੀ। ਬਾਕੀ ਸਰਕਾਰ ਤੋਂ ਤੁਸੀਂ ਉਮੀਦ ਵੀ ਨਾ ਰੱਖੋ ਬਾਈ ਜੀ।
ਜੀ।
ਦਾਨੀ ਸੱਜਣ ਹੋਰ ਵੀ ਬਹੁਤ ਹੈ।
ਜੀ।
ਬਹੁਤ ਜ਼ਿਆਦੇ ਹੈ, ਆਉਣਗੇ, ਪਹੁੰਚਣਗੇ ਇੱਥੇ।
ਜੀ।
ਹਾਂਜੀ।
ਧੰਨਵਾਦ।